ਵੀ ਕਵਟ ਵੀ ਨੇਤੀ ਕਰਨਾ ਤੇ ਪਾਠ ਵੀ ਨੇਤੀ ਕਰਨਾ, ਕੰਮ ਦੋਵੇਂ ਬਰਾਬਰ ਰੱਖਣੇ ਆ। ਵੀ ਯਾਨੀ ਕਿ ਸਫਾਈ ਵੀ ਪੂਰੀ ਕਰਨੀ ਆ ਤੇ ਗੰਦ ਵੀ ਰੱਜ ਕੇ ਪਾਉਣਾ, ਗੰਦਗੀ ਵਾਲੇ ਬੰਨੇ ਵੀ ਕੋਈ ਕਸਰ ਨਹੀਂ ਛੱਡਣੀ, ਸਿਖਰ ਲਾ ਕੇ ਹਟਣਾ ਇੱਕ ਵਾਰੀ। ਹੁਣ ਤਾਂ ਹੀ ਤੁਸੀਂ ਵੇਖੋ ਕਈ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਨਾ, ਉਹ ਕਹਿੰਦੇ ਜੀ ਪਾਠ ਪਹਿਲਾਂ ਹੀ ਕਰਾ ਲੈਣਾ ਸੀ, ਬਾਅਦ 'ਚ ਫਿਰ ਸੂਤਰ ਜਿਹਾ ਨਹੀਂ ਆਉਂਦਾ ਕੰਮ। ਸਮਝ ਆ ਗਈ ਨਾ? ਉਹ ਸੂਤਰ ਕਿਉਂ ਨਹੀਂ ਆਉਂਦਾ ਭਲਾ? ਕਿਉਂਕਿ ਬਾਅਦ 'ਚ ਫਿਰ ਉਹਨਾਂ ਨੇ ਆਪਣੀਆਂ ਪਾਰਟੀਆਂ ਕਰਨੀਆਂ ਹੁੰਦੀਆਂ ਨੇ, ਫਿਰ ਨੱਚਣਾ ਟੱਪਣਾ, ਫੈਰ ਹੁੰਦੇ, ਫਿਰ ਇੱਦਾਂ ਤਾਂ ਨੂੰ ਹਵਾਈ ਫੈਰ ਹੁੰਦੇ ਆ, ਫਿਰ ਕਿਸੇ ਦੀ ਕੰਨ ਦੇ ਲਾਗੇ ਤੇ ਵੱਜ ਜੇ ਨਾ, ਫਿਰ ਪਤਾ ਕਹਿਣਗੇ ਰੱਬ ਕੋਲੋਂ ਖੁਸ਼ੀ ਨਹੀਂ ਜਰੀ ਗਈ ਭੈਣੇ ਸਾਡੀ। ਹੁਣ ਰੱਬ ਤੁਹਾਡੀ ਬੰਦੂਕ 'ਚ ਗੋਲੀ ਪਾਉਣ ਆਇਆ ਸੀ ਕਿ ਫੈਰ ਕਰਨ ਆਇਆ ਸੀ? ਅੱਤ ਤਾਂ ਆਪਾਂ ਚੁੱਕੀ ਸੀ ਪਹਿਲਾਂ ਜੀ, ਉਦੋਂ ਤੇ ਅਸੀਂ ਗੁਰਮਤਿ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਹੁਣ ਤਾਂ ਬਹੁਤ ਥਾਵਾਂ ਤੇ ਪੈਲਸਾਂ ਦੇ ਬਾਹਰ ਵੀ ਅਗਲਿਆਂ ਨੇ ਲਿਖ ਕੇ ਲਾ ਦਿੱਤਾ ਹੈ ਕਿ ਇੱਥੇ ਤੁਸੀਂ ਵੈਪਨ ਲੈ ਕੇ ਨਾ ਆਓ। ਯਾਰ ਤੁਸੀਂ ਆਨੰਦ ਕਾਰਜ ਕਰਨਾ ਹੈ, ਤੁਸੀਂ ਕਬਜ਼ਾ ਲੈਣਾ ਹੈ ਜੀ ਜ਼ਮੀਨ ਤੇ। ਪਰ ਕਿਸੇ ਬੰਨੇ ਤੁਰ ਪਏ ਅਸੀਂ, ਅਸੀਂ ਗਲਤ ਦਿਸ਼ਾ ਵਾਲੇ ਬੰਨੇ ਤੁਰ ਪਏ। ਫਿਰ ਅੱਛਾ, ਫਿਰ ਸਾਧ ਸੰਗਤ ਜੀ, ਮੈਂ ਪਹਿਲਾਂ ਆਰੰਭ 'ਚ ਕਿਹਾ, ਵੈਪਨ ਫੜਾਇਆ ਫੜਿਆ ਉਹਨੇ ਹੈ ਜਿਹਨੇ ਨਸ਼ਾ ਕੀਤਾ ਹੋਇਆ ਹੈ। ਪਤਾ ਨਹੀਂ ਕਿੱਥੇ ਕਿਹਦੇ ਕੋਲੋਂ ਕਿੱਥੇ ਫਾਇਰ ਹੋ ਜਾਣਾ, ਮੁੜ ਕੇ ਆਪਣਾ ਘਰ ਹੀ ਤਬਾਹ ਕਰਕੇ ਬਹਿ ਜਾਣਾ ਸੀ। ਅੱਜ ਤੱਕ ਹਿਸਟਰੀ ਹੈ ਕਿੰਨਿਆਂ ਨੇ ਆਪਣੇ ਘਰਾਂ ਦੇ ਨੁਕਸਾਨ ਆਪੇ ਕਰ ਲਏ, ਫਿਰ ਰੋਂਦੇ ਆ ਹਾਏ ਸਾਡੇ ਕੋਲੋਂ ਕੀ ਹੋ ਗਿਆ। ਅਜੇ ਵੀ ਪਰਤ ਆਓ ਵਾਪਸ, ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਐਦਾਂ ਕਰੋ ਜਿਵੇਂ ਗੁਰੂ ਦੀ ਗੋਦ 'ਚ ਬੈਠੇ ਆਪਾਂ। ਗੁਰੂ ਦੀ ਬਾਣੀ ਖੁਦ ਪੜ੍ਹ ਕੇ, ਸਮਝ ਕੇ, ਬਾਣੀ ਨੂੰ ਵਿਚਾਰ ਕੇ, ਜਿੰਨਾ ਤੁਸੀਂ ਸਿੰਪਲ ਸਾਦਾ ਕਰੋਗੇ ਉਨੀ ਚਰਚਾ ਹੋਏਗੀ, ਕਹਿਣਗੇ ਯਾਰ ਕਿਆ ਬਾਤ ਹੈ, ਜ਼ਰੂਰ ਪੈਸਾ ਕਿਹਨੂੰ ਵਿਖਾਉਣਾ। ਹੁਣ ਤਾਂ ਐਡੀ ਅੱਤ ਚੁੱਕੀ ਹੋਈ ਜੀ, ਪੈਂਤੀ ਸੌ ਪਰ ਪਲੇਟ। ਫਿਰ ਉਹ ਕਹਿੰਦਾ ਮੈਂ ਤੋਂ ਗਾਂਹ ਜਾਊਂ ਇਕਤਾਲੀ ਸੌ ਪਰ ਪਲੇਟ ਕਰੂੰ ਮੈਂ, ਤੇ ਮੁੜ ਕੇ ਭਾਵੇਂ ਫਾਹ ਲੈ ਕੇ ਮਰਨਾ ਪਵੇ। ਮੁੜ ਕੇ ਸਰਕਾਰਾਂ ਨੂੰ ਕਹਾਂਗੇ ਸਾਡੇ ਕਰਜ਼ੇ ਮਾਫ ਕਰ ਦਿਓ, ਸਾਡਾ ਨੁਕਸਾਨ ਇੱਥੇ ਹੋਇਆ। ਜੇ ਸਰਕਾਰਾਂ ਨੇ ਭਲੀ ਨਹੀਂ ਗੁਜ਼ਾਰੀ ਤੇ ਭਲੀ ਆਪਾਂ ਵੀ ਨਹੀਂ ਗੁਜ਼ਾਰੀ, ਘੱਟ ਅਸੀਂ ਵੀ ਨਹੀਂ ਕੀਤਾ। ਆਨੰਦ ਕਾਰਜ ਤੇ ਖਰਚਾ ਨਹੀਂ ਆਉਂਦਾ। ਜਿਹੜੇ ਕਹਿੰਦੇ ਨਾ ਅਸੀਂ ਆਨੰਦ ਕਾਰਜ ਕਰਨੇ ਕਿਹੜੇ ਸੌਖੇ ਪਏ ਨੇ, ਜੇ ਦੋਵੇਂ ਪਰਿਵਾਰ ਸਹਿਮਤ ਹੋ ਜਾਣ ਤੇ ਅੱਧਾ ਕਿਲੋ ਦੇਸੀ ਘਿਓ ਦੀ ਦੇਗ ਲੱਗਦੀ ਆ। ਅੱਧਾ ਕਿਲੋ ਘਿਓ ਲੈ ਲਓ, ਦੇਗ ਤਿਆਰ ਕਰ ਲਓ, ਕਿਸੇ ਨੂੰ ਨਾ ਸੱਦੋ, ਪਰਿਵਾਰ ਦਾ ਕੋਈ ਜੀ ਤਾਬਿਆ ਬਹਿ ਜੇ, ਲਾਵਾਂ ਕਰੋ ਤੇ ਆਪੋ ਆਪਣੇ ਘਰ ਚੱਲ ਜਾਓ। ਖਰਚਾ ਤੇ ਆਉਂਦਾ ਨੱਕ ਤੇ ਹੀ, ਤੇ ਆੜਾ ਨੱਕ ਵਾ ਨਾ ਇਹ ਤੇ ਫਿਰ ਪਤਾ ਹੀ ਆਪਾਂ ਨੂੰ ਕਿੱਥੋਂ ਕਿੱਥੇ ਲੈ ਕੇ ਜਾਂਦਾ ਸਾਧ ਸੰਗਤ ਜੀ, ਨੁਕਸਾਨ ਕੀ ਕਰਾਉਂਦਾ ਆਪਣਾ। ਬਹੁਤ ਕੁਝ ਹੈ ਜਿਹੜਾ ਅਸੀਂ ਗੁਰੂ ਦੇ ਕੋਲੋਂ ਸਮਝ ਕੇ ਸਿੱਖ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਸਕਦੇ ਹਾਂ। ਪਰ ਗੱਲ ਇਹ ਆ, ਉਹ ਵਿਰਲੇ ਮਰਦ ਹੁੰਦੇ ਆ ਜਿਹੜੇ ਵਹਿਣ ਤੋਂ ਉਲਟਾ ਤੁਰਦੇ ਆ। ਵਹਿਣ ਵਿੱਚ ਤਾਂ ਲਾਸ਼ਾਂ। ਇੱਕ ਯਾਦ ਰੱਖਣਾ, ਜਿਹੜਾ ਜਾਗਦਾ ਜਿਉਂਦਾ ਬੰਦਾ ਉਹਦੀ ਨਿਸ਼ਾਨੀ ਕੀ ਹੁੰਦੀ ਭਲਾ? ਜਿੱਧਰ ਨੂੰ ਪਾਣੀ ਜਾਂਦਾ ਉਧਰ ਨੂੰ ਲਾਸ਼ ਰੁੜਦੀ ਆ। ਜਿਹੜਾ ਤਾਂਹ ਨੂੰ ਜਾਂਦਾ ਉਹ ਨਿਸ਼ਾਨੀ ਦੱਸਦਾ ਵੀ ਮੈਂ ਅਜੇ ਹੈਗਾ, ਜਾਨ ਹੈਗੀ, ਮੈਂ ਤਰ ਕੇ ਤਾਂਹ ਨੂੰ ਜਾ ਰਿਹਾ। ਲਾਸ਼ ਥੋੜ੍ਹਾ ਤਾਂਹ ਨੂੰ ਜਾ ਸਕਦੀ। ਕਿਉਂ ਸਾਧ ਸੰਗਤ ਜੀ? ਲਾਸ਼ ਜਿੱਧਰੋਂ ਪਾਣੀ ਆ ਰਿਹਾ ਉਧਰ ਨੂੰ ਜਾ ਸਕਦੀ? ਬੋਲ ਕੇ ਦੱਸਿਓ ਜੀ। ਉਧਰ ਨੂੰ ਕੌਣ ਜਾਊ ਭਲਾ? ਉੱਚੀ ਬੋਲ ਕੇ ਦੱਸਿਓ ਜੀ। ਜਿਹੜਾ ਜਿਉਂਦਾ ਵਾ, ਜਿਉਂਦੇ ਬੰਦੇ ਦੀ ਇਹ ਨਿਸ਼ਾਨੀ ਹੈ, ਉਹਨੇ ਉਧਰ ਨੂੰ ਜਾਣਾ ਤੇ ਦੂਰੋਂ ਲੋਕਾਂ ਨੇ ਵੇਖ ਲੈਣਾ। ਮੰਨ ਲਓ ਹੁਣ ਜਿੱਧਰੋਂ ਪਾਣੀ ਆ ਰਿਹਾ ਉਧਰ ਨੂੰ ਜਾ ਰਿਹਾ ਹੋਵੇ, ਉਹਨੂੰ ਵੇਖ ਕੇ ਕਹੂਗਾ ਲਾਸ਼ ਆ। ਉਹ ਕਹਿਣਾ ਨਾ ਭਰਾਵਾ, ਜਿੱਧਰੋਂ ਪਾਣੀ ਆ ਰਿਹਾ ਉਧਰ ਨੂੰ ਜਾ ਰਿਹਾ, ਇਹ ਥੋੜ੍ਹਾ ਲਾਸ਼ ਆ। ਲਾਸ਼ ਉਹ ਆ ਜਿਹੜੀ ਰੁੜੀ ਜਾਂਦੀ ਹੈ, ਜਿਹੜੀ ਹਰਕਤ ਹੀ ਹੈ ਨਹੀਂ ਕੋਈ। ਅੱਜ ਹਰਕਤ ਲੈ ਕੇ ਆਓ ਆਪਣੇ ਸਰੀਰ 'ਚ, ਕੜ ਤੋੜੋ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਰਗੀ ਸ਼ਖਸੀਅਤ ਨੇ ਕੜ ਤੋੜਿਆ ਸੀ ਜਦੋਂ ਪੰਡਤ ਹਰਦਿਆਲ ਦਾ ਗੁੱਟ ਫੜ ਲਿਆ ਸੀ। ਦੱਸਿਆ ਸੀ ਮੈਂ ਵਹਿਣ 'ਚ ਨਹੀਂ ਵਹਿਣਾ, ਮੈਂ ਦੱਸਣ ਆਇਆ ਤੁਹਾਨੂੰ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹੈ ਤਾਂ ਭਾਂਡੇ ਕਾ। ਇਹ ਜੰਗ ਸ਼ੁਰੂ ਹੋ ਗਈ ਸੀ। ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ, ਹਰ ਹਰ ਕਰੈ ਨਿਤ, ਹਰੀ ਹਰੀ ਵੀ ਨਿਤ ਕਰਦਾ, ਕਪਟ ਕਮਾਵੇਂ, ਨਿਤ ਕਪਟ ਵੀ ਕਰੀ ਜਾਂਦਾ। ਹਿਰਦਾ ਸ਼ੁੱਧ ਨਾ ਹੋਈ, ਹਿਰਦਾ ਅੰਦਰੋਂ ਸ਼ੁੱਧ ਨਹੀਂ ਹੈਗਾ। ਅਨ ਦਿਨ ਕਰਮ ਕਰੈ ਬੋ ਤੇਰੇ, ਦਿਨ ਰਾਤ ਕਰਮ ਕਰੀ ਜਾਂਦਾ ਸਰੀਰ ਦੇ ਤਲ ਉੱਪਰ, ਪਰ ਸੁਪਨੇ ਸੁਖ ਨਾ ਹੋਈ। ਸੁਪਨਾ ਵੀ ਸੁੱਖ ਦਾ ਨਹੀਂ ਆਉਂਦਾ। ਚਲੋ ਜਾਗਦਿਆਂ ਤੇ ਸੁੱਖ ਕੀ ਮਿਲਣਾ, ਸੁਪਨੇ 'ਚ ਹੀ ਸੁੱਖ ਆ ਜੇ। ਤੁਸੀਂ ਕਦੀ ਵੇਖਿਓ, ਕਈ ਵਾਰੀ ਸੁਪਨੇ ਵੀ ਡਰਾਉਣੇ ਆਉਂਦੇ ਰਾਤ ਨੂੰ। ਸੁਪਨੇ 'ਚ ਵੀ ਐਂ ਲੱਗਦਾ ਜਿਵੇਂ ਪੁਲਿਸ ਮਗਰ ਭੱਜ ਰਹੀ ਆ, ਮੇਰੇ ਕੋਲ ਭੱਜਿਆ ਨਹੀਂ ਜਾਂਦਾ, ਜਾਂ ਉੱਚੇ ਪਹਾੜ ਤੋਂ ਕਿਸੇ ਨੇ ਧੱਕਾ ਦੇ ਦਿੱਤਾ, ਜਾਂ ਸੱਪ ਡੰਗ ਮਾਰਨ ਲੱਗਾ, ਇੱਦਾਂ ਦੇ ਸੁਪਨੇ ਆਉਂਦੇ ਆ। ਜਾਂ ਸਵੇਰੇ ਉੱਠ ਕੇ ਫੋਨ ਲਾ ਲੈਂਦਾ ਰਿਸ਼ਤੇਦਾਰ ਨੂੰ, ਕਹਿੰਦਾ ਕੀ ਗੱਲ ਸਵੇਰੇ ਸਵੇਰੇ ਕਿਉਂ ਫੋਨ ਲਾਇਆ? ਉਹ ਰਾਤ ਤੈਨੂੰ ਕੀ ਦੱਸਾਂ, ਮੈਂ ਤਾਂ ਸੁਪਨਾ ਆਇਆ ਵੀ ਤੂੰ ਮਰ ਗਿਆ ਰਾਤ। ਸੁਪਨੇ ਪੁੱਠੇ। ਕਦੀ ਇੱਦਾਂ ਦਾ ਸੁਪਨਾ ਆਇਆ ਵੀ ਰਾਤ ਸੁੱਤੇ ਹੋ ਤੇ ਸਵੇਰੇ ਉੱਠ ਕੇ ਘਰਦਿਆਂ ਨੂੰ ਦੱਸੋ ਮੈਂ ਰਾਤ ਨਾ ਸੁਪਨੇ 'ਚ ਨਾ ਗੁਰਦੁਆਰੇ ਭਾਈ ਸਾਹਿਬ ਨਾਲ ਪ੍ਰਕਾਸ਼ ਕਰਾਉਣ ਗਿਆ ਸੀ, ਸਹੁੰ ਰੱਬ ਦੀ ਜੇ ਸੁਪਨਾ ਆ ਜੇ ਤੇ। ਸਵੇਰੇ ਮੈਂ ਭਾਈ ਸਾਹਿਬ ਦੇ ਨਾਲ ਜਾ ਕੇ ਪ੍ਰਕਾਸ਼ ਕਰਾਇਆ, ਮੈਂ ਗੁਰਦੁਆਰੇ ਜਾ ਕੇ ਲੰਗਰ ਤਿਆਰ ਕਰਵਾਇਆ ਸੰਗਤ ਦੇ ਨਾਲ, ਸੇਵਾ ਕਰਾਈ ਜਾ ਕੇ। ਇਹੋ ਜਿਹੇ ਸੁਪਨੇ ਤਾਂ ਆਉਣਗੇ ਜੇ ਚੰਗਾ ਸੋਚਾਂਗੇ। ਲਾ ਕੇ ਕੰਨ 'ਚ ਟੂਟੀਆਂ ਤੇ ਰਾਤ ਨੂੰ ਗੰਦ ਮੰਦ ਸੁਣਦੇ ਸੌਣਾ, ਸੁਪਨੇ ਵੀ ਭੂਤਾਂ ਵਾਲੇ ਆਉਣੇ ਆ। ਫਿਰ ਜਵਾਕ ਨੂੰ ਸਵੇਰੇ ਉੱਠ ਕੇ ਤੇ ਬਾਬਿਆਂ ਕੋਲ ਲਈ ਫਿਰਦੇ ਆ ਵੀ ਇਹਨੂੰ ਡਰਾਉਣੇ ਸੁਪਨੇ ਆਉਂਦੇ। ਜੇ ਡਰਦਾ ਰਾਤ ਨੂੰ ਤਬਕਦਾ ਜੀ, ਇਹ ਤਬਕਣਾ ਤੇ ਆਪੇ ਹੀ ਆ, ਤੁਸੀਂ ਕੰਮ ਹੀ ਤਬਕਣ ਵਾਲੇ ਕਰਦੇ ਜੀ। ਤੁਸੀਂ ਕਰੋ ਬੇਨਤੀ, ਸੁਣੋ ਮੇਰੀ ਬੀਤਾ ਸੰਤ ਟਹਿਲ ਕੀ ਬੇੜਾ ਇਹ ਤੇ ਛੱਡ ਬੈਠੇ। ਇਹਾਂ ਖਾਟ ਚਲੋ ਹਰ ਲਾਹਾ ਆ ਗਏ ਬਸਨ ਸੁਹੇਲਾ ਔਧ ਘਟੈ ਦਿਨ ਸਰੈਣਾਰੇ ਮਨ ਗੁਰ ਮਿਲ ਕਾਜ ਸਵਾਰੇ। ਰਾਤ ਨੂੰ ਸੌਣ ਲੱਗਿਆ ਆਪਣੇ ਮਨ ਦੀ ਡਿਊਟੀ ਲਾ ਕੇ ਸੌਂ ਜਾਓ। ਐਨ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਸ਼ਬਦ ਪੜ੍ਹ ਕੇ ਸੋਹਲਾ ਸਾਹਿਬ ਦੀ ਬਾਣੀ ਦੇ ਇਹਦੀ ਡਿਊਟੀ ਲਾ ਕੇ ਸੌਂ, ਸੱਚਿਆ ਪਾਤਸ਼ਾਹ ਮਿਹਰ ਕਰੀ। ਇਸ ਮਨ ਦੀ, ਅਵਚੇਤਨ ਮਨ ਦੀ ਡਿਊਟੀ ਲਾ ਕੇ ਸੌਂ, ਜਿਹੜਾ ਅੰਦਰ ਹਰ ਬੈਠਾ ਵਾ, ਜਿਹੜਾ ਅੰਦਰ ਬੀਠਲ ਬੈਠਾ ਵਾ, ਜਿਹੜਾ ਅੰਦਰ ਰੱਬ ਬੈਠਾ ਨਾ, ਉਹਦੇ ਨਾਲ ਰਾਤ ਨੂੰ ਗੱਲ ਕਰਕੇ ਸੌਂ ਵੀ ਸਵੇਰੇ ਫਰੈਸ਼ ਉੱਠਣਾ ਚਾਹੁੰਦਾ ਮੈਂ, ਤੰਦਰੁਸਤ ਐਨ ਵਧੀਆ। ਵੇਖਿਓ ਸਵੇਰੇ ਇੱਦਾਂ ਹੀ ਉੱਠੋਗੇ, ਫਰੈਸ਼ ਉੱਠੋਗੇ। ਰਾਤ ਨੂੰ ਸੌਣ ਲੱਗਿਆਂ ਮਾੜੀਆਂ ਵਿਚਾਰਾਂ ਲੈ ਕੇ ਸੌਣਾ, ਫਿਰ ਫਰੈਸ਼ ਕਿੱਥੋਂ ਰਹਿਣਾ ਜੀ ਆਪਾਂ? ਆਪਾਂ ਤੇ ਸਤਿਗੁਰ ਦੀ ਬਾਣੀ ਛੱਡ ਬੈਠੇ, ਸਤਿਗੁਰ ਦਾ ਉਪਦੇਸ਼ ਛੱਡ ਬੈਠੇ। ਇਸ ਕਰਕੇ ਸੁਪਨਾ ਸੁੱਖ ਨਾ ਹੋਏ, ਸੁਪਨਾ ਵੀ ਸੁੱਖ ਦਾ ਨਹੀਂ ਆਉਂਦਾ। ਜਪ, ਅੱਛਾ ਇਹ ਸਾਰੇ ਉਹ ਕੰਮ ਕਰ ਰਹੇ ਜਿਹੜੇ ਭਗਤੀ ਤੋਂ ਬਾਹਰ ਦੇ ਆ। ਅੱਜ ਸਾਰੇ ਸਿੱਖ ਉਹ ਸਿੱਖਾਂ ਕੋਲੋਂ ਉਹ ਕਰਵਾਏ ਜਾ ਰਹੇ। ਧਿਆਨ ਆਪੇ ਮਾਰ ਲਿਓ ਹੁਣ ਤੁਸੀਂ, ਇਹ ਸੱਤ ਸੌ ਬੱਤੀ ਨੰਬਰ ਅੰਕ ਤੇ ਸ਼ਬਦ ਹੈ, ਤੇ ਜਿਹੜੇ ਸ਼ਬਦ ਵਿੱਚ ਗੁਰੂ ਰਾਮਦਾਸ ਜੀ ਨੇ ਗੱਲਾਂ ਦੱਸੀਆਂ ਨੇ ਨਾ, ਉਹ ਸਾਰੀਆਂ ਅੱਜ ਸਾਡੇ ਕੋਲੋਂ ਕਰਵਾਈਆਂ ਜਾ ਰਹੀਆਂ। ਚੁਗਰਦੇ ਧਿਆਨ ਮਾਰ ਲਿਓ। ਜਪ ਤਪ ਸੰਜਮ ਵਰਤ ਕਰੇ ਪੂਜਾ। ਜਪ ਵੀ ਬੜੇ ਕੀਤੇ, ਬੜੇ ਮੰਤਰ ਜਪੇ, ਕੋਈ ਮੰਤਰ ਲੱਭਦਾ ਫਿਰਦਾ ਕਿਸੇ ਕੋਲੋਂ। ਤਪ ਬੜੇ ਕੀਤੇ। ਤਪ ਸਮਝਦੇ ਹੋ? ਸਰੀਰ ਨੂੰ ਕਸ਼ਟ ਦੇਣਾ। ਕਸ਼ਟ ਦੇਣ ਦਾ ਅਰਥ ਪਤਾ ਕੀ ਆ? ਅੱਤ ਦੀ ਠੰਡ ਹੋਵੇ ਤੇ ਨੰਗੇ ਪੈਰੀਂ ਤੁਰਨਾ, ਅੱਤ ਦੀ ਗਰਮੀ ਹੋਵੇ ਤੇ ਅੱਗ ਦੇ ਬੰਨੇ ਬਹਿਣਾ, ਯਾਨੀ ਕਿ ਸਰੀਰ ਨੂੰ ਕਸ਼ਟ ਦੇਣਾ। ਇਹੋ ਜਿਹੇ ਤਪ ਨੂੰ ਗੁਰਮਤਿ ਵਿੱਚ ਥਾਂ ਨਹੀਂ ਹੈ ਨਾ। ਜੇ ਤਪ ਕਰਨਾ ਤੇ ਆਹ ਕਰੋ, ਲੋਹ ਤਪਦੀ ਹੋਵੇ ਤੇ ਬੰਨੇ ਬੰਨੇ ਬੀਬੀਆਂ ਵੀਰ ਬੈਠੇ ਪ੍ਰਸ਼ਾਦੇ ਤਿਆਰ ਕਰ ਰਹੇ ਹੋਣ, ਤੁਹਾਡੀ ਇਸ ਤਪੱਸਿਆ ਦਾ ਕਿਸੇ ਨੂੰ ਫਾਇਦਾ ਵੀ ਹੋਊ, ਕਿਸੇ ਦੇ ਪੇਟ ਵਿੱਚ ਦੋ ਰੋਟੀਆਂ ਜਾਣਗੀਆਂ। ਤਪੱਸਿਆ ਕਰਦਾ ਕਾਰਖਾਨੇ 'ਚ ਬੰਦਾ, ਅੱਤ ਦੀ ਗਰਮੀ ਦੇ ਵਿੱਚ ਵੀ ਲੋਹਾ ਪਿਘਲ ਰਿਹਾ ਵਾ, ਕਾਰਖਾਨੇ ਦੇ ਵਿੱਚੋਂ ਮਿਹਨਤ ਕਰ ਰਿਹਾ, ਮੁਸ਼ੱਕਤ ਕਰ ਰਿਹਾ ਵਾ, ਤਪੱਸਿਆ ਕਰ ਰਿਹਾ ਵਾ, ਉਹਦੀ ਤਪੱਸਿਆ ਦਾ ਕਿਸੇ ਨੂੰ ਬੈਨੀਫਿਟ ਵੀ ਹੋਏਗਾ। ਤੂੰ ਬਿਨਾਂ ਵਜ੍ਹਾ ਤੋਂ ਅੱਗ ਦੇ ਬੰਨੇ ਬੰਨੇ ਬੈਠਾ ਧੂਣੀਆਂ ਤਪਾ ਕੇ ਬਈ, ਉਹ ਬੋਲੋ ਪਿਆਰਿਓ, ਮੈਂ ਕਦੀ ਕਦੀ ਸੋਚਦਾ ਮਹਾਰਾਜ ਨੇ ਨਾ ਉਹ ਜਿਹੜੇ ਧੂਣੀਆਂ ਤਪਾ ਕੇ ਬੈਠੇ ਸੀ ਨਾ, ਉਹਨਾਂ ਨੂੰ ਸਮਝਾਇਆ ਵੀ ਧੂਣੀ ਤਪਾ ਕੇ ਬੈਠੇ ਦਾ ਫਾਇਦਾ ਕਿਹਨੂੰ ਆ? ਕਿਸੇ ਨੂੰ ਨਹੀਂ। ਕਹਿੰਦੇ ਫੇਰ ਕਰੀਏ, ਕਹਿੰਦੇ ਇਹ 'ਤੇ ਲੋਹ ਰੱਖੋ, ਚਾਰ ਬੰਦੇ ਆਟਾ ਗੁੰਨੋ, ਇਹ 'ਤੇ ਪ੍ਰਸ਼ਾਦਾ ਪਕਾਓ, ਕਿਸੇ ਦੇ ਭੁੱਖੇ ਦੇ ਅੰਦਰ ਦੋ ਰੋਟੀਆਂ ਜਾਣਗੀਆਂ, ਤੁਹਾਨੂੰ ਅਸੀਸ ਦੇਊਗਾ। ਮਹਾਰਾਜ ਨੇ ਵਿਗੜਿਆਂ ਤਿਗੜਿਆਂ ਨੂੰ ਸਿੱਧੇ ਰਸਤੇ ਪਾਉਣ ਲਈ ਸਾਨੂੰ ਲੰਗਰ ਦਿੱਤੇ, ਇਕੱਠ ਦਿੱਤਾ, ਪੰਗਤ ਦਿੱਤੀ, ਸੰਗਤ ਦਿੱਤੀ, ਸਿਧਾਂਤ ਦਿੱਤੇ, ਤੇ ਸਮੇਂ ਦੀਆਂ ਸਰਕਾਰਾਂ ਦੀਆਂ ਚੀਕਾਂ ਨਿਕਲ ਗਈਆਂ, ਯਾਰ ਇਹਨਾਂ ਵਿਗੜਿਆਂ ਤਿਗੜਿਆਂ ਨੂੰ ਕੋਈ ਸਿੱਧੇ ਰਾਹ ਪਾਉਣ ਵਾਲੀ ਮਹਾਨ ਸ਼ਖਸੀਅਤ ਦੁਨੀਆ ਤੇ ਆ ਗਈ ਹੈ। ਤੱਤੀਆਂ ਤਵੀਆਂ ਤੇ ਐਵੇਂ ਨਹੀਂ ਬਹਿਣਾ ਪਿਆ, ਦੇਗਾਂ 'ਚੋਂ ਉਬਾਲੇ ਐਵੇਂ ਨਹੀਂ ਖਾਣੇ ਪਏ, ਕਿਸੇ ਧੂਣੀਆਂ ਤਪਾਉਣ ਵਾਲੇ ਨੂੰ ਅਗਲਿਆਂ ਨੇ ਕਸ਼ਟ ਕਿਉਂ ਦਿੱਤਾ? ਉਹਨਾਂ ਅਗਲਿਆਂ ਨੂੰ ਪਤਾ ਸੀ ਤਪਾਈ ਜਾਓ ਧੂਣੀਆਂ, ਸਾਡਾ ਕੀ ਤੁਸੀਂ ਵਿਗਾੜ ਲੋਗੇ, ਤੁਸੀਂ ਆਪਣਾ ਕੰਮ ਕਰੀ ਜਾਓ। ਕੋਈ ਜੜਾਵਾਂ ਸਿਰ ਤੇ ਰੱਖਣ ਵਾਲੇ ਬੰਦੇ ਨੂੰ ਤਸੀਹਾ ਦਿੱਤਾ ਕਿਸੇ ਨੇ? ਸਰੀਰ ਤੇ ਸਵਾਹ ਮਲਣ ਵਾਲੇ ਨੂੰ ਕਿਸੇ ਨੇ ਕੋਈ ਆਰੇ ਨਾਲ ਚੀਰਿਆ ਨਹੀਂ। ਜਿਨ੍ਹਾਂ ਤੋਂ ਖਤਰਾ ਸੀ ਅਗਲਿਆਂ ਨੂੰ, ਜਿਨ੍ਹਾਂ ਨੇ ਦੁਨੀਆ ਦੇ ਰਾਹ ਮੋੜਨੇ ਸੀ, ਲਾਸ਼ਾਂ ਤੋਂ ਕਿਹਨੂੰ ਡਰ ਸੀ? ਜਿਹੜੇ ਜਿਉਂਦੇ ਸੀ ਡਰ ਹੀ ਉਹਨਾਂ ਤੋਂ ਸੀ, ਜਿਹੜੇ ਜਿਉਂਦੇ ਸੀ, ਜਿਹੜੇ ਭੈ ਭੀਤ ਕਰਦੇ ਸੀ, ਜਿਹੜੇ ਰਾਹ ਵਿਖਾਉਣ ਤੁਰੇ ਸੀ, ਉਹਨਾਂ ਮਹਾਂਪੁਰਖਾਂ ਤੋਂ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜਿਉਣ ਦੇ ਤਰੀਕੇ ਬਖਸ਼ਿਸ਼ ਕੀਤੇ ਸੀ। ਹਰ ਹਰ ਕਰੈ ਨਿਤ ਕਪਟ ਕਮਾਵੈ ਹਿਰਦਾ ਸ਼ੁੱਧ ਨਾ ਹੋਈ। ਜਪ ਤਪ ਸੰਜਮ, ਸੰਜਮ ਹੁੰਦਾ ਆਪਣੀਆਂ ਇੰਦਰੀਆਂ ਨੂੰ ਰੋਕਣ ਦੇ ਤਰੀਕੇ ਵਰਤਣੇ। ਇਹਨਾਂ ਤਰੀਕਿਆਂ ਨੂੰ ਸਤਿਗੁਰ ਨੇ ਮਨਾ ਕੀਤਾ। ਮਨ ਮਤ ਆਖੇ ਵਰਤ ਕਰੈ ਪੂਜਾ, ਵਰਤ ਰੱਖਣੇ। ਵੈਸੇ ਕੋਈ ਬੰਦਾ ਹਫ਼ਤੇ 'ਚ ਇੱਕ ਦਿਨ ਰੋਟੀ ਨਾ ਖਾਵੇ, ਮਹੀਨੇ 'ਚ ਇੱਕ ਦਿਨ ਨਾ ਖਾਵੇ, ਤੁਹਾਡਾ ਫਾਇਦਾ ਹੋਏਗਾ। ਵੈਸੇ 'ਚ ਤੁਸੀਂ ਥੋੜ੍ਹਾ ਦਿਨ ਭੁੱਖੇ ਰਹਿ ਕੇ ਵੇਖੋ। ਅੱਜ ਕੱਲ੍ਹ ਤਾਂ ਮੈਡੀਕਲ ਵੀ ਡਾਕਟਰ ਵੀ ਇਹ ਗੱਲ ਕਹਿੰਦੇ ਵੀ ਥੋੜ੍ਹਾ ਕੁ ਸਰੀਰ ਨੂੰ ਰੈਸਟ ਦੇ ਕੇ ਵੇਖੋ, ਤੁਹਾਡੀ ਤੁਹਾਡੀ ਕਾਇਆ ਵਧੀਆ ਰਹੂਗੀ। ਕਦੀ ਕਦੀ ਸਰੀਰ ਨੂੰ ਰੈਸਟ ਦੇ ਕੇ ਵੇਖੋ, ਇਹ ਵਧੀਆ ਗੱਲ ਸੀ। ਪਰ ਬਹੁਤਿਆਂ ਨੇ ਵਰਤ ਇਸ ਕਰਕੇ ਰੱਖੇ ਵੀ ਮੈਂ ਭੁੱਖੀ ਰਹੂੰਗੀ ਤੇ ਉਮਰ ਕਿਸੇ ਹੋਰ ਦੀ ਵਧੂਗੀ। ਇਹੋ ਜਿਹਿਆਂ ਵਰਤਾਂ ਨੂੰ ਗੁਰਮਤਿ ਵਿੱਚ ਕੋਈ, ਹਾਂ ਇਹ ਕਿਹਾ ਜਾਵੇ ਕਿ ਜਿਹੜਾ ਇੱਕ ਦਿਨ ਭੁੱਖਾ ਰਹੂ ਉਹ ਆਪਣੀ ਉਮਰ ਦੇ ਚਾਰ ਪੰਜ ਦਿਨ ਵਧਾ ਜੂ ਤੇ ਗੱਲ ਫੱਬਦੀ ਆ। ਪਰ ਇੱਥੇ ਵਰਤ ਵੀ ਰਖਾਏ ਗਏ ਵੀ ਭੁੱਖਾ ਕੋਈ ਰਵੇ ਤੇ ਉਮਰ। ਅੱਛਾ ਵੇਖੋ, ਵਰਤ ਕੋਈ ਰੱਖ ਕੇ ਬੈਠੀ ਆ ਤੇ ਜਿਹਦੀ ਲੰਬੀ ਉਮਰ ਕਰਨੀ ਆ ਨਾ, ਉਹ ਟਿੰਡ ਲਾਹਣ ਦੀ ਪੀ ਕੇ ਸੁੱਤਾ। ਉਹ ਬੋਲੋ ਪਿਆਰਿਓ, ਉਹਦਾ ਇੱਕ ਗੁਰਦਾ ਬਦਲ ਚੁੱਕੇ ਆ, ਤੇ ਜਿਹੜੀ ਭੁੱਖੀ ਰੱਖ ਕੇ ਬੈਠੀ ਆ ਉਹਨੇ ਵਿਚਾਰੀ ਮਾਂ ਨੇ ਗੁਰਦਾ ਦਿੱਤਾ, ਮਾਂ ਨੇ ਕਿਡਨੀ ਦਿੱਤੀ ਆਪਣੀ, ਪਰਿਵਾਰ ਦੇ ਜੀ ਨੇ ਗੁਰਦਾ ਦਿੱਤਾ ਤੇ ਉਹ ਵਿਚਾਰੀ ਭੁੱਖੀ ਬੈਠੀ ਹੈ। ਵੀ ਦੱਸੋ, ਉਹਨੂੰ ਸਮਝਾਓ ਭਾਈ ਇੱਦਾਂ ਇੱਕ ਦੂਜੇ ਦੇ ਭੁੱਖੇ ਰਿਆਂ ਦੂਜਿਆਂ ਦੀਆਂ ਉਮਰਾਂ ਨਹੀਂ ਵਧਦੀਆਂ। ਵਰਤ ਕਰੇ ਪੂਜਾ। ਜੇ ਵਰਤ ਰੱਖਣਾ ਹੀ ਆ ਨਾ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛੋ, ਸੱਚ ਦਇਆ ਦੇਵਤਾ, ਸੱਚ ਵਰਤ, ਸੱਚ ਦਾ ਵਰਤ ਰੱਖੋ। ਜਿਵੇਂ ਵਰਤ ਰੱਖਣਾ ਹੁੰਦਾ ਕਮਿਟਮੈਂਟ ਇੱਕ ਵੀ ਮੈਂ ਇੰਨਾ ਚਿਰ ਨਹੀਂ ਖਾਣਾ, ਸੱਚ ਦੇ ਉੱਤੇ ਕਮਿਟਮੈਂਟ ਰੱਖੋ ਵੀ ਮੈਂ ਸੱਚ ਉੱਤੇ ਪਹਿਰਾ ਦੇਣਾ ਵਾ।
ਬਾਣੀ ਇਹ ਸਿਖਾਉਂਦੀ ਹੈ। ਜਪ ਤਪ ਸੰਜਮ ਵਰਤ ਕਰੈ ਪੂਜਾ, ਤਰ੍ਹਾਂ ਤਰ੍ਹਾਂ ਦੀ ਪੂਜਾ ਕਰਨੀ। ਮਨ ਮੁਖ ਰੋਗ ਨਾ ਜਾਈ, ਮਨ ਦੇ ਪਿੱਛੇ ਤੁਰਨ ਵਾਲੇ ਦਾ ਅੰਦਰਲਾ ਰੋਗ ਖਤਮ ਹੋਇਆ ਹੀ ਨਹੀਂ, ਇਹ ਪਖੰਡ ਕੀਤੇ। ਅੰਤਰ ਰੋਗ, ਅੰਦਰ ਰੋਗ ਵਾ ਕਾਹਦਾ? ਮਹਾ ਅਭਿਮਾਨਾ, ਹੰਕਾਰ ਦਾ। ਦੂਜੇ ਭਾਏ ਖੁਆਈ, ਦੂਜੇ ਭਾਏ ਸਮਝਦੇ ਹੋ? ਦੂਜੇ ਭਾ 'ਚ ਇੱਕ ਮਾਲਕ ਨੂੰ ਛੱਡ ਕੇ ਦੂਜੇ ਤੇ ਵਿਸ਼ਵਾਸ ਰੱਖਣਾ, ਉਹਦੇ ਨਾਲ ਖੁਆਰ ਹੋ ਗਿਆ। ਬਾਹਰ ਭੇਖ ਬਹੁਤ ਚਤੁਰਾਈ, ਬਾਹਰੋਂ ਭੇਖ ਬਣਾ ਲਿਆ, ਮਨ ਅੰਦਰੋਂ ਚਲਾਕੀਆਂ ਕਰੀ ਗਿਆ। ਸਰੀਰ ਦਾ ਸਰੀਰ ਦਾ ਭੇਖ ਧਾਰਨ ਕਰ ਲਿਆ, ਮਨ ਅੰਦਰੋਂ ਚਲਾਕੀਆਂ ਕਰਦਾ। ਬਾਹਰ ਭੇਖ ਬਹੁਤ ਚਤੁਰਾਈ, ਮਨੁਆ ਦੈ ਦਿਸ਼ ਧਾਵੈ। ਮਨੁਆ ਤੇ ਦਸਾਂ ਦਿਸ਼ਾਵਾਂ ਵਾਲੇ ਬੰਨੇ ਤੁਰਿਆ ਫਿਰਦਾ, ਉਹ ਤੇ ਟਿਕਦਾ ਹੀ ਨਹੀਂ। ਜਿਵੇਂ ਆਪਾਂ ਆਰੰਭ 'ਚ ਕਿਹਾ ਸੀ, ਜਵਾਕ ਟਿਕੂ ਤੇ ਪੜੂ, ਇਹ ਮਨ ਟਿਕੂ ਤੇ ਸੁਖੂ ਹੋਊ, ਮਨ ਤੇ ਇੱਕ ਥਾਂ ਤੇ ਟਿਕਦਾ ਹੀ ਨਹੀਂ। ਮਨੁਆ ਦੈ ਦਿਸ਼ ਧਾਵੈ, ਹਉਮੈ ਵਿਆਪਿਆ ਸ਼ਬਦ ਨਾ ਚੀਨੈ। ਹਉਮੈ 'ਚ ਫਸਿਆ, ਗੁਰੂ ਦੇ ਸ਼ਬਦ ਤੱਕ ਤੇ ਪਹੁੰਚਦੇ ਹੀ ਨਹੀਂ। ਫਿਰ ਫਿਰ ਜੂਨੀ ਆਵੈ, ਬਾਰ-ਬਾਰ ਜੂਨਾਂ 'ਚ ਹੀ ਪਈ ਜਾਂਦਾ, ਜੰਮਣ ਮਰਨ ਦੇ ਚੱਕਰਾਂ 'ਚ ਹੀ ਪਈ ਜਾਂਦਾ। ਤੇ ਇਹ ਜੂਨਾਂ ਮਰਨ ਤੋਂ ਬਾਅਦ ਵਾਲੀਆਂ ਨਹੀਂ ਆ, ਇਹ ਸਰੀਰ ਦੇ ਐਂਡ ਹੋਣ ਤੋਂ ਪਹਿਲਾਂ ਵਾਲੀਆਂ ਜੂਨਾਂ ਵਾ। ਮਨ ਕਰਕੇ ਰੋਜ਼ ਹੀ ਜੰਮੀ ਮਰੀ ਜਾਂਦਾ, ਕਦੀ ਕਿਸੇ ਦਾ ਤਨ ਵੇਖ ਕੇ ਮਰ ਜਾਂਦਾ, ਕਦੀ ਕਿਸੇ ਦਾ ਧਨ ਵੇਖ ਕੇ ਮਰ ਜਾਂਦਾ, ਕਦੀ ਕਿਸੇ ਦਾ ਘਰ ਵੇਖ ਕੇ ਮਰ ਜਾਂਦਾ, ਹੋ ਕੇ ਲਈ ਜਾਂਦਾ ਰੋਜ਼ ਹੀ। ਇਹਦਾ ਜੰਮਣ ਮਰਨਾ ਮੁੱਕਦਾ ਹੀ ਨਹੀਂ। ਮਨੁਆ ਦਹਿ ਦਿਸ਼ ਧਾਵੈ। ਅਖੀਰ ਚ ਕਹਿੰਦੇ ਨੇ, ਨਾਨਕ ਨਦਰ ਕਰੇ ਸੋ ਬੂਝੈ। ਹੇ ਨਾਨਕ, ਜਿਹੜਾ ਮਾਲਕ ਉਹਦੀ ਨਜ਼ਰ ਦਾ, ਜਿਹੜਾ ਇਨਸਾਨ ਉਸ ਮਾਲਕ ਦੀ ਨਜ਼ਰ ਦਾ ਪਾਤਰ ਬਣ ਗਿਆ, ਉਹਨੇ ਇਹ ਗੱਲ ਬੁੱਝ ਲਈ। ਸੋ ਜਨ ਨਾਮ ਧਿਆਏ, ਉਹ ਨਾਮ ਨੂੰ ਧਿਆਉਂਦਾ ਹੈ, ਉਹ ਮਾਲਕ ਦੇ ਨਾਮ ਦੇ ਵਿੱਚ ਇੱਕਮਿਕ ਹੋ ਜਾਂਦਾ ਹੈ। ਗੁਰ ਪ੍ਰਸਾਦੀ ਏਕੋ ਬੂਝੈ, ਗੁਰੂ ਦੀ ਬਖਸ਼ਿਸ਼ ਨਾਲ ਉਹਨੇ ਇੱਕ ਨੂੰ ਬੁੱਝ ਲਿਆ, ਇੱਕਮਿਕ ਹੋ ਗਿਆ। ਤੇ ਫਿਰ ਕੀ ਕਰਦਾ? ਏਕ ਸਮਾਹੇ ਸਮਾਏ, ਉਹ ਇੱਕ ਵਿੱਚ ਹੀ ਸਮਾ ਜਾਂਦਾ ਹੈ, ਇੱਕ ਵਿੱਚ ਹੀ ਲੀਨ ਹੋ ਜਾਂਦਾ ਹੈ। ਜਦੋਂ ਅਸੀਂ ਗੁਰੂ ਕੋਲੋਂ ਬੰਦਗੀ ਕਰਨੀ ਸਿੱਖਾਂਗੇ, ਫਿਰ ਅਸੀਂ ਇੱਕ ਵਿੱਚ ਹੀ ਲੀਨ ਹੋ ਜਾਵਾਂਗੇ, ਗੁਰਬਾਣੀ ਬਣੀਏ। ਆਓ ਆਪਣੇ ਘਰਾਂ ਵਿੱਚ ਗੁਰਬਾਣੀ ਆਪ ਪੜ੍ਹੀਏ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕੇ ਬੈਠੇ ਹਾਂ, ਉਹਨਾਂ ਦੇ ਪਾਵਨ ਸ਼ਬਦ ਦੀ ਆਪਾਂ ਰਲ ਕੇ ਵਿਚਾਰ ਸਾਂਝੀ ਕੀਤੀ ਹੈ। ਉਹਨਾਂ ਦੀਆਂ ਪਾਵਨ ਸਿੱਖਿਆਵਾਂ, ਉਹਨਾਂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਵਸਾਈਏ। ਖੰਡੇ ਬਾਟੇ ਦੀ ਪਹੁ ਲੈ ਕੇ ਗੁਰੂ ਦੇ ਪੁੱਤ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ, ਭਰਮਾਂ, ਪਖੰਡਾਂ, ਕਰਮਕਾਂਡਾਂ ਚੋਂ ਬਾਹਰ ਨਿਕਲ ਕੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ।
ਮਾਨਿਓ ਗ੍ਰੰਥ। ਗੁਰੂ ਦੀ ਵਿਚਾਰ ਆਪਣੀ ਜ਼ਿੰਦਗੀ ਵਿੱਚ ਵਸਾਈਏ। ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਾਰੀ ਸੰਗਤ ਦਾ, ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ, ਜੋ ਆਪ ਆਪਣੀ ਰਜੇਵਿਆਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਸਤਿਗੁਰੂ ਜੀ ਦੀ ਗੋਦ ਵਿੱਚ ਬਹੁਤ ਪਿਆਰ ਨਾਲ ਜੁੜ ਕੇ ਬੈਠੇ ਹੋ। ਸਾਧ ਸੰਗਤ ਜੀ, ਆਓ ਆਪਣੇ ਘਰਾਂ ਵਿੱਚ ਸਤਿਗੁਰ ਦੀ ਬਾਣੀ ਆਪ ਪੜ੍ਹਨ ਦੀ ਆਦਤ ਪਾਈਏ। ਸਾਰਿਆਂ ਦਾ ਧੰਨਵਾਦ ਜੋ ਗੁਰੂ ਦੀ ਗੋਦ ਵਿੱਚ ਬੈਠ ਕੇ ਬੜੇ ਪਿਆਰ ਨਾਲ ਆਪ ਜੀ ਨੇ ਬਾਣੀ ਦੀਆਂ ਵਿਚਾਰਾਂ ਨੂੰ ਸਰਵਣ ਕੀਤਾ ਹੈ। ਕੋਸ਼ਿਸ਼ ਕਰੋ ਆਪ ਆਪਣੇ ਘਰਾਂ ਵਿੱਚ ਬਾਣੀ ਪੜ੍ਹਨ ਦੀ ਆਦਤ ਪਾਓ। ਨਸ਼ਿਆਂ ਤੋਂ, ਵਹਿਮਾਂ ਭਰਮਾਂ, ਪਖੰਡਾਂ, ਕਰਮ ਕਾਂਡਾਂ ਚੋਂ ਬਾਹਰ ਨਿਕਲ ਕੇ ਗੁਰੂ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਸਾਰਿਆਂ ਦਾ ਧੰਨਵਾਦ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ।